ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਜਿਸ ਦੀ ਨੀਂਦ ਸਵੇਰੇ 3 ਤੋਂ 5 ਵਜੇ ਦੇ ਵਿਚਕਾਰ ਖੁੱਲਦੀ ਹੈ, ਉਹ ਇੱਕ ਵਾਰ ਵੀਡੀਓ ਜ਼ਰੂਰ ਦੇਖੇ। ਜਿਨ੍ਹਾਂ ਦੀ ਨੀਂਦ ਸਵੇਰੇ 3 ਤੋਂ 5 ਵਜੇ ਖੁੱਲਦੀ ਹੈ, ਸੰਸਾਰ ਦੇ ਬਹੁਤ ਸਾਰੇ ਲੋਕਾਂ ਨੂੰ ਇਹ ਅਨੁਭਵ ਹੁੰਦਾ ਹੈ ਕਿ ਉਹ ਸਵੇਰੇ 3 ਤੋਂ 5 ਵਜੇ ਵਿਚਕਾਰ ਅਚਾਨਕ ਜਾਗ ਪੈਂਦੇ ਹਨ। ਕਈਆਂ ਲਈ ਇਹ ਸਿਰਫ ਇੱਕ ਆਦਤ ਹੈ, ਪਰ ਭਗਵਤ ਗੀਤਾ ਅਤੇ ਸ੍ਰੀ ਕ੍ਰਿਸ਼ਨ ਦੇ ਉਪਦੇਸ਼ਾਂ ਦੇ ਅਨੁਸਾਰ ਇਸ ਸਮੇਂ ਜਾਗਣਾ ਆਤਮਿਕ ਤੌਰ ਤੇ ਇੱਕ ਖਾਸ ਸੰਕੇਤ ਹੈ। ਬ੍ਰਹਮ ਮਹੂਰਤ। ਭਗਵਤ ਗੀਤਾ ਅਨੁਸਾਰ ਸਵੇਰੇ 3 ਤੋਂ 5 ਵਜੇ ਤੱਕ ਦਾ ਸਮਾਂ ਬ੍ਰਹਮ ਮਹੂਰਤ ਕਹਾਉਂਦਾ ਹੈ। ਇਹ ਸਮਾਂ ਆਤਮਿਕ ਜਾਗਰੂਕਤਾ ਅਤੇ ਆਂਤਰਿਕ ਸ਼ਾਂਤੀ ਦਾ ਹੁੰਦਾ ਹੈ। ਇਸ ਵੇਲੇ ਮਨ ਬਹੁਤ ਸ਼ਾਂਤ ਹੁੰਦਾ ਹੈ ਤੇ ਆਤਮਾ ਪ੍ਰਭੂ ਨਾਲ ਜੁੜਨ ਲਈ ਸਭ ਤੋਂ ਵੱਧ ਤਿਆਰ ਹੁੰਦੀ ਹੈ। ਇਸ ਵੇਲੇ ਉੱਠ ਕੇ ਧਿਆਨ, ਜਪ ਜਾਂ ਗੀਤਾ ਪਾਠ ਕਰਨ ਨਾਲ ਮਨ ਸ਼ੁੱਧ ਹੁੰਦਾ ਹੈ, ਜੀਵਨ ਵਿੱਚ ਨਵੀਂ ਦਿਸ਼ਾ ਮਿਲਦੀ ਹੈ। ਭਗਵਾਨ ਕ੍ਰਿਸ਼ਨ ਜੀ ਕਹਿੰਦੇ ਹਨ ਕਿ ਮਨੁੱਖ ਦਾ ਮਨ ਸਭ ਤੋਂ ਪ੍ਰਭਾਵਸ਼ਾਲੀ ਉਸ ਸਮੇਂ ਹੁੰਦਾ ਹੈ ਜਦੋਂ ਉਹ ਸੌ ਰਿਹਾ ਹੁੰਦਾ ਹੈ। ਇਸ ਵੇਲੇ ਜੇ ਤੁਸੀਂ ਆਪਣਾ ਧਿਆਨ ਧਰਮ, ਗਿਆਨ ਜਾਂ ਸਵ ਉਤਕਰਸ਼ ਵੱਲ ਲਗਾਓਗੇ, ਤਾਂ ਤੁਹਾਡੇ ਵਿਚਕਾਰ ਜੀਵਨ ਦੇ ਹਰ ਖੇਤਰ ਵਿੱਚ ਪ੍ਰਕਾਸ਼ ਆਏਗਾ। ਜੇ ਲੋਕ ਹਰ ਰੋਜ਼ ਇਸ ਵੇਲੇ ਜਾਗਦੇ ਹਨ, ਉਹਨਾਂ ਨੂੰ ਆਪਣੇ ਮਨ ਦੇ ਸੰਕੇਤਾਂ ਨੂੰ ਸਮਝਣਾ ਚਾਹੀਦਾ ਹੈ। ਇਹ ਸ਼ਾਇਦ ਤੁਹਾਡੀ ਆਤਮਾ ਦਾ ਸੁਨੇਹਾ ਹੋ ਸਕਦਾ ਹੈ। ਪ੍ਰਭੂ ਤੁਹਾਡੇ ਨਾਲ ਗੱਲ ਕਰ ਰਹੇ ਹਨ। ਕੀ ਕਰੀਏ? ਜੇ 3 ਤੋਂ 5 ਵਜੇ ਨੀਂਦ ਖੁੱਲ੍ਹ ਜਾਵੇ, ਉੱਠ ਕੇ ਇੱਕ ਡੂੰਘਾ ਸਾਹ ਲਓ ਅਤੇ ਮਨ ਨੂੰ ਸ਼ਾਂਤ ਕਰੋ। ਇੱਕ ਸ਼ਲੋਕ ਪੜ੍ਹੋ, ਓਮ ਨਮੋ ਭਗਵਤੇ ਵਾਸੁਦੇਵਾਯ ਦਾ ਜਾਪ ਕਰੋ। ਆਪਣੀਆਂ ਚਿੰਤਾਵਾਂ ਨੂੰ ਛੱਡੋ ਤੇ ਆਪਣੇ ਅੰਦਰ ਦੀ ਆਵਾਜ਼ ਸੁਣੋ। ਜੇ ਸੰਭਵ ਹੋਵੇ ਤਾਂ ਕੁਝ ਮਿੰਟ ਧਿਆਨ ਕਰੋ। ਇਹ ਤੁਹਾਡੇ ਦਿਨ ਦੀ ਬਹੁਤ ਸ਼ਕਤੀਸ਼ਾਲੀ ਬਣਾਏਗਾ। ਧੰਨਵਾਦ ਦੋਸਤੋ।